ਤਪਨਾ ਸਾਡਾ ਧਰਤੀ ਨਾ ਭਾਰ ਸਹਾਰੇ। ਮਹਾਭਾਰਤ ਦੇ ਵਿੱਚ ਵਚਨ ਆਏ ਨੇ ਕਿ ਧਰਤੀ ਨੂੰ ਖੜਾਈਏ ਖੜੇ ਸਾਧੂ ਨੇ। ਧਰਤੀ ਜੇ ਖੜੀ ਹੈ ਤਾਂ ਸਾਧੂਆਂ ਦੇ ਤਪ ਦੇ ਆਸਰੇ ਖੜੀ ਹੈ। ਜੇ ਸਾਧੂ ਤਪ ਨਾ ਕਰਨ ਧਰਤੀ ਨਾ ਖੜੇ। ਆਹ ਕੀ ਲਿਖਿਆ ਮਹਾਭਾਰਤ ਦੇ ਵਿੱਚ, ਬਨ ਪਰਬ ਦੇ ਵਿੱਚ ਵੇਦ ਵਿਆਸ ਭਗਵਾਨ ਲਿਖਦੇ ਨੇ, ਕਹਿੰਦੇ ਸੰਤੋ ਭੂਮਿੰ ਤਪਸਾ ਧਾਰਯੰਤੀ, ਆਪਣੀ ਤਪੱਸਿਆ ਨਾਲ ਸਾਧੂ ਧਰਤੀ ਨੂੰ ਧਾਰਨ ਕਰਕੇ ਰੱਖਦੇ ਨੇ ਤੇ ਧਰਤੀ ਵੱਡੇ ਵੱਡੇ ਪਹਾੜਾਂ ਨੂੰ ਧਾਰਨ ਕਰਕੇ ਰੱਖਦੀ ਆ, ਸਾਗਰਾਂ ਨੂੰ, ਵੱਡੇ ਵੱਡੇ ਸਮੁੰਦਰਾਂ ਨੂੰ, ਪਿੰਡਾਂ ਨੂੰ, ਸ਼ਹਿਰਾਂ ਨੂੰ, ਰੁੱਖਾਂ ਨੂੰ, ਪ੍ਰਾਣੀਆਂ ਨੂੰ ਧਾਰਨ ਕਰਕੇ ਰੱਖਦੀ ਹੈ। ਆਹ ਭਜਨ ਸੁਣਿਓ, ਮਹਾਰਾਜ ਦੀ ਭੇਟ ਕਰਾਂਗੇ, ਵਧਾਈ ਦੇਵਾਂਗੇ ਮਹਾਰਾਜ ਜੀਆਂ ਨੂੰ ਕਿ ਮਹਾਰਾਜ ਤੁਹਾਨੂੰ ਤੁਹਾਡੇ ਆਸਰੇ ਧਰਤੀ ਖੜੀ ਹੈ, ਤੁਹਾਡੀ ਇਹ ਸੋਚ ਹੈ ਸਰਵੇ ਭਵੰਤੂ ਸੁਖੀ ਨੇ ਸਰਵੇ ਸੰਤੂ ਨਿਰਾਮਇਆ, ਸਾਰੇ ਸੁਖੀ ਹੋ ਜਾਣ ਤੇ ਸਾਰੇ ਨਿਰੋਗ ਹੋ ਜਾਣ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਵਾਸਤੇ, ਵਿਸ਼ਵ ਸ਼ਾਂਤੀ ਵਾਸਤੇ, ਵਿਸ਼ਵ ਦੀ ਸੁਖ ਸ਼ਾਂਤੀ ਵਾਸਤੇ ਆਪਨੇ ਤਪੱਸਿਆ ਕੀਤੀ ਹੈ। ਮਹਾਰਾਜ ਆਪ ਜੀ ਕੋ ਵਧਾਈ ਹੋ, ਬਾਰੰਬਾਰ ਵਧਾਈ ਹੋ। ਆਪ ਜੀ ਦੇ ਚਰਨਾਂ 'ਚ ਬਾਬਾ ਅਮਰਦਾਸ ਜੀ ਮਹਾਰਾਜ ਦੇ ਸਥਾਨ ਤੇ ਇਹ ਸ਼ਬਦ ਸਾਧੂ ਜੇ ਕਰਨ ਤਪਨਾ ਸਾਡਾ ਧਰਤੀ ਨਾ ਭਾਰ ਸਹਾਰੇ। ਹੈ ਜੀ। ਸਵਾਮੀ ਜੀ ਮਹਾਰਾਜ ਦੇ ਬਾਬਾ Sewa dass ਜੀ ਤਪਸਵੀ ਰਾਜ ਦੇ ਪਰਿਵਾਰ ਚੋਂ 100 ਰੁਪਏ ਸਾਨੂੰ ਆਸ਼ੀਰਵਾਦ ਆਇਆ ਹੈ। ਆਓ ਮਹਾਰਾਜ ਦੇ ਬਚਨਾਂ ਨਾਲ ਅਸੀਂ ਇੱਕ ਸ਼ਬਦ ਇਹ ਭੇਟ ਕਰਦੇ ਹਾਂ।
ਤੀਰਥ ਹੋ ਜੇ, ਜੇ ਸੰਤ ਦਾ ਦਰਸ਼ ਹੋ ਜੇ, ਦਰਸ਼ ਸੰਤ ਦਾ ਦਰਸ਼ ਭਗਵਾਨ ਦਾ ਏ। ਸ਼ਿਆਮ ਊਧੋ ਨੂੰ ਆਖਦੇ ਐ ਊਧੋ, ਮੇਰਾ ਸੰਤ ਭਗਵਾਨ ਇਨਸਾਨ ਦਾ ਏ। ਹੋ ਸੰਤ ਰਾਮ ਤਾਂ ਇੱਕ ਨੇ ਮਤ ਨਿੰਦੋ, ਸ਼੍ਰੀ ਗੁਰੂ ਗ੍ਰੰਥ ਬਖਾਨ ਦਾ ਏ। ਸੰਤ ਦੋਖੀ ਦਾ ਸ਼ਿਖਰ ਵਿਨਾਸ਼ ਹੁੰਦਾ, ਭੀਮ ਭਾਗਵਤ ਬਚਨ ਪੁਰਾਣ ਦਾ ਏ। ਭੀਮ ਭਾਗਵਤ ਬਚਨ ਪੁਰਾਣ ਦਾ ਏ।
ਮਹਾਭਾਰਤ ਦੇ ਵਿੱਚ ਕਥਾ ਆਉਂਦੀ ਏ,
ਮਹਾਭਾਰਤ ਦੇ ਵਿੱਚ ਕਥਾ ਆਉਂਦੀ ਏ,
ਜੋ ਤਪੱਸਿਆ, ਜੋ ਤਪੱਸਿਆ, ਜੋ TapasyaDiJot ਫਰਮਾਉਂਦੀ ਏ,
TapasyaDiJot ਦੀ ਮਹਿਮਾ ਫਰਮਾਉਂਦੀ ਏ।
ਨੌ ਖੰਡ ਧਰਤੀ ਨੂੰ ਕੌਣ ਧਾਰੇ?
ਸਾਧੂ ਜੇ ਕਰਨ ਤਪ ਨਾ, ਸਾਡਾ ਧਰਤੀ ਨਾ ਭਾਰ ਸਹਾਰੇ। ਵੀ ਸਾਧੂ ਜੇ ਕਰਨ ਤਪ ਨਾ, ਸਾਡਾ ਧਰਤੀ ਨਾ ਭਾਰ ਉਤਾਰੇ। ਵੀ ਸਾਧੂ ਜੇ ਕਰਨ ਤਪ ਨਾ।